ਕਾਂਗਰਸ ਲੀਡਰਾਂ ਨੂੰ ਲੱਗਿਆ ਸੀ ਕਿ ਸੰਗਰੂਰ ਹਲਕੇ ਤੇ ਹੁਣ ਸ਼ਾਂਤੀ ਹੈ। ਸੁਖਪਾਲ ਖਹਿਰਾ ਨੂੰ ਲੱਗਿਆ ਸੀ ਕਿ ਦਲਬੀਰ ਗੋਲਡੀ ਦੇ ਅੰਦਰ ਜਿਹੜੀ ਰੰਜਿਸ਼ ਪੈਦਾ ਹੋ ਰਹੀ ਹੈ, ਜਿਹੜਾ ਰੋਸ ਪੈਦਾ ਹੋ ਰਿਹਾ, ਉਹ ਠੱਲ ਗਿਆ। ਪਰ ਦੁਬਾਰਾ ਉਹੀ ਚਿਣਗ ਦਲਬੀਰ ਗੋਲਡੀ ਦੇ ਅੰਦਰ ਉੱਠਦੀ ਨਜ਼ਰ ਆਈ ਹੈ। ਦਲਬੀਰ ਗੋਲਡੀ ਨੇ ਸੋਸ਼ਲ ਮੀਡੀਆ ਪੋਸਟ ਪਾਈ ਔਰ ਉਸ ਪੋਸਟ ਤੋਂ ਬਾਅਦ ਚਰਚਾਵਾਂ ਤੇਜ਼ ਹੋ ਗਈਆਂ ਕਿ ਦਲਬੀਰ ਗੋਲਡੀ ਹੁਣ ਕਾਂਗਰਸ ਪਾਰਟੀ ਛੱਡਣ ਦੀ ਤਿਆਰੀ ਦੇ ਵਿੱਚ ਨੇ, ਆਉਂਦੇ ਸਮੇਂ ਦੇ ਵਿੱਚ ਆਪਣਾ ਰਾਹ ਬਦਲਣ ਦੀ ਤਿਆਰੀ ਦੇ ਵਿੱਚ ਨੇ। ਸ਼ਾਇਰਾਨਾ ਅੰਦਾਜ਼ ਦੇ ਵਿੱਚ ਦਲਬੀਰ ਗੋਲਡੀ ਨੇ ਆਪਣਾ ਦੁੱਖ ਜ਼ਾਹਿਰ ਕੀਤਾ ਔਰ ਉਸ ਤਰੀਕੇ ਦੇ ਨਾਲ ਇਹ ਪ੍ਰਤੀਤ ਹੋਣ ਲੱਗ ਗਿਆ ਕਿ ਹੁਣ ਦਲਬੀਰ ਗੋਲਡੀ ਉਡਾਰੀ ਮਾਰਨ ਦੀ ਫਰਾਕ ਦੇ ਵਿੱਚ ਨੇ। ਹਾਲ ਹੀ ਦੇ ਵਿੱਚ ਸੰਗਰੂਰ ਸੀਟ ਦੇ ਉੱਤੇ ਦਾਅਵੇਦਾਰੀ ਕਰਦੇ ਦਲਬੀਰ ਗੋਲਡੀ ਨੂੰ ਜਦੋਂ ਉਮੀਦਵਾਰੀ ਨਹੀਂ ਸੌਂਪੀ ਗਈ ਤਾਂ ਦਲਬੀਰ ਗੋਲਡੀ ਤਿੱਖੇ ਬਿਆਨ ਦਿੰਦੇ ਨਜ਼ਰ ਆਏ ਸਨ। ਉਹਨਾਂ ਨੂੰ ਮਨਾਉਣ ਵਾਸਤੇ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਸੁਖਪਾਲ ਖਹਿਰਾ, ਜਿਹੜੇ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹ ਆਪ ਉਹਨਾਂ ਦੇ ਘਰ ਜਾਂਦੇ ਨੇ, ਉੱਥੇ ਗੱਲ ਸੌਟ ਵੀ ਕਰਦੇ ਨੇ। ਦਲਬੀਰ ਗੋਲਡੀ ਉਦੋਂ ਦਾਅਵਾ ਵੀ ਕਰ ਦਿੰਦੇ ਨੇ ਕਿ ਸੁਖਪਾਲ ਖਹਿਰਾ ਦੀ ਹਮਾਇਤ ਕਰਨਗੇ ਚੋਣਾਂ ਦੇ ਵਿੱਚ। ਪਰ ਹੁਣ ਦੁਬਾਰਾ ਦਲਬੀਰ ਗੋਲਡੀ ਦੇ ਆਉਣ ਵਾਲੇ ਪ੍ਰੋਗਰਾਮਾਂ ਦੇ ਉੱਤੇ ਖਦਸ਼ੇ ਜਤਾਏ ਜਾ ਰਹੇ ਨੇ। ਹੋ ਸਕਦਾ ਕਿ ਦਲਬੀਰ ਗੋਲਡੀ ਇੱਧਰ ਉੱਧਰ ਉਡਾਰੀ ਮਾਰ ਜਾਣ। ਤੁਹਾਨੂੰ ਦੱਸ ਦਈਏ ਕਿ ਦਲਬੀਰ ਗੋਲਡੀ ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ 2022 ਦੀਆਂ, ਉਸ ਵੇਲੇ ਚੋਣ ਮੈਦਾਨ 'ਚ ਖੜਦੇ ਨੇ ਤੇ ਉਹਨਾਂ ਦੇ ਆਪੋਜ਼ਿਟ ਸੀਐਮ ਭਗਵੰਤ ਮਾਨ ਚੋਣ ਲੜਦੇ ਨੇ, ਹਾਰ ਜਾਂਦੇ ਨੇ। ਸੁਭਾਵਿਕ ਤੌਰ ਦੇ ਉੱਤੇ ਸੀਐਮ ਭਗਵੰਤ ਮਾਨ ਜਿੱਤਦੇ ਨੇ। ਉਸ ਤੋਂ ਬਾਅਦ ਸੰਗਰੂਰ ਜ਼ਿਮਨੀ ਚੋਣ ਦੇ ਵਿੱਚ ਵੀ ਉਹ ਚੋਣ ਮੈਦਾਨ 'ਚ ਖੜਦੇ ਨੇ, ਉਸ ਵੇਲੇ ਸਿਮਰਨਜੀਤ ਸਿੰਘ ਮਾਨ ਜਿੱਤ ਜਾਂਦੇ ਨੇ ਔਰ ਹੁਣ ਉਹਨਾਂ ਨੂੰ ਉਮੀਦਵਾਰੀ ਹੀ ਨਹੀਂ ਸੌਂਪੀ ਗਈ। ਉਮੀਦਵਾਰੀ ਦਲਬੀਰ ਗੋਲਡੀ ਨੂੰ ਨਾ ਦੇ ਕੇ ਤੇ ਸੁਖਪਾਲ ਖਹਿਰਾ ਨੂੰ ਦਿੱਤੀ ਗਈ, ਜਿਸ ਤੋਂ ਖਫਾ ਹੋ ਕੇ ਦਲਬੀਰ ਗੋਲਡੀ ਦਾ ਬਿਆਨ ਸਾਹਮਣੇ ਆਇਆ ਸੀ ਕਿ ਜਦੋਂ ਵੱਡੇ ਲੀਡਰ ਚੋਣ ਲੜ ਰਹੇ ਸਨ, ਜਦੋਂ ਕਾਂਗਰਸ ਪਾਰਟੀ ਨੂੰ ਸੀਨੀਅਰ ਲੀਡਰਸ ਦੀ ਲੋੜ ਸੀ, ਉਦੋਂ ਸੀਨੀਅਰ ਲੀਡਰਸ ਨੇ ਮੈਨੂੰ ਅੱਗੇ ਕਰ ਦਿੱਤਾ, ਪਰ ਜਦੋਂ ਹੁਣ ਸੰਗਰੂਰ ਦੀ ਸੀਟ ਮੈਂ ਲੜ ਸਕਦਾ ਹਾਂ ਤੇ ਹੁਣ ਮੈਨੂੰ ਦਾਅਵੇਦਾਰੀ ਨਹੀਂ ਦਿੱਤੀ ਜਾ ਰਹੀ, ਹੁਣ ਮੈਨੂੰ ਉਮੀਦਵਾਰੀ ਨਹੀਂ ਦਿੱਤੀ ਜਾ ਰਹੀ, ਹੁਣ ਸੁਖਪਾਲ ਖਹਿਰਾ ਨੂੰ ਉਮੀਦਵਾਰੀ ਦੇ ਦਿੱਤੀ। ਇਹੋ ਜਿਹਾ ਰੋਸ ਜ਼ਾਹਿਰ ਕਰ ਰਹੇ ਸਨ ਜਦੋਂ ਸੁਖਪਾਲ ਖਹਿਰਾ, ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਲੀਡਰ ਆਪੋਜੀਸ਼ਨ ਪ੍ਰਤਾਪ ਬਾਜਵਾ ਉਹਨਾਂ ਦੇ ਘਰ ਆ ਜਾਂਦੇ ਨੇ ਔਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਲੱਗਦਾ ਉਹ ਕੋਸ਼ਿਸ਼ ਪੂਰਨ ਤੌਰ ਦੇ ਵਿੱਚ ਸਹੀ ਸਾਬਤ ਨਹੀਂ ਹੋਈ, ਪੂਰਨ ਸਾਬਤ ਨਹੀਂ ਹੋਈ, ਜਿਸ ਤੇ ਚੱਲਦੇ ਹੁਣ ਦਲਬੀਰ ਗੋਲਡੀ ਦੁਬਾਰਾ ਉਡਾਰੀ ਮਾਰ ਸਕਦੇ ਨੇ, ਇਹ ਚਰਚਾਵਾਂ ਨੇ। ਆਖਰਕਾਰ ਸੋਸ਼ਲ ਮੀਡੀਆ ਦੇ ਉੱਤੇ ਕੀ ਲਿਖ ਦਿੱਤਾ ਦਲਬੀਰ ਗੋਲਡੀ ਨੇ, ਪਹਿਲਾਂ ਉਹ ਪੜ੍ਹ ਕੇ ਸੁਣਾਉਂਦੇ ਹਾਂ। ਦਲਬੀਰ ਗੋਲਡੀ ਸ਼ਾਇਰਾਨਾ ਅੰਦਾਜ਼ 'ਚ ਲਿਖਦੇ ਨੇ ਕਿ ਸੋਚਦੇ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ, ਰੁਕ ਗਈ ਇਹ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਈਏ ਤਾਂ ਫਿਰ ਵਗਦੇ ਰਹਾਂਗੇ, ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਇਸ ਤੋਂ ਜ਼ਰੂਰ ਇਹ ਜ਼ਾਹਿਰ ਹੁੰਦਾ ਹੈ ਕਿ ਦਲਬੀਰ ਗੋਲਡੀ ਹੁਣ ਕੋਈ ਵੱਖਰਾ ਰਾਹ ਤਲਾਸ਼ ਕਰ ਰਹੇ ਨੇ। ਹਾਲਾਂਕਿ ਇਸ ਗੱਲ ਤੇ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਪਹਿਲਾਂ ਦਲਬੀਰ ਗੋਲਡੀ ਦੀ ਨਿਰਾਸ਼ਾ ਸਾਫ਼ ਝਲਕੀ ਸੀ। ਹਾਲਾਂਕਿ ਸੁਖਪਾਲ ਖਹਿਰਾ ਨੇ ਸੀਨੀਅਰ ਲੀਡਰਾਂ ਨਾਲ ਜਾ ਕੇ ਮਨਾ ਤਾਂ ਜ਼ਰੂਰ ਲਿਆ ਸੀ, ਪਰ ਲੱਗਦਾ ਉਹ ਨਿਰਾਸ਼ਾ ਉਸੇ ਤਰ੍ਹਾਂ ਬਰਕਰਾਰ ਹੈ। ਦਲਬੀਰ ਗੋਲਡੀ ਦੇ ਅੰਦਰ ਉਹ ਗੁੱਸਾ ਅਜੇ ਵੀ ਉਸੇ ਤਰ੍ਹਾਂ ਦਹਿਕਦਾ ਪਿਆ, ਜਿਸ ਵਾਸਤੇ ਲੱਗਦਾ ਹੈ ਕਿ ਦਲਬੀਰ ਗੋਲਡੀ ਆਉਂਦੇ ਸਮੇਂ ਦੇ ਵਿੱਚ ਉਡਾਰੀ ਮਾਰ ਸਕਦੇ ਨੇ, ਕਾਂਗਰਸ ਨੂੰ ਵੱਡਾ ਝਟਕਾ ਲੱਗ ਸਕਦਾ ਆ। ਸੁਖਪਾਲ ਖਹਿਰਾ ਦੀ ਕੋਸ਼ਿਸ਼ ਨਾਕਾਮ ਜ਼ਰੂਰ ਸਾਬਤ ਹੋਈ ਲੱਗਦੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਸੁਖਪਾਲ ਖਹਿਰਾ ਜਦੋਂ ਉੱਥੇ ਜਾਂਦੇ ਨੇ ਤਾਂ ਪ੍ਰਮਾਣ ਇਹ ਦੇ ਦਿੰਦੇ ਨੇ ਕਿ ਹੁਣ ਦਲਬੀਰ ਗੋਲਡੀ ਮੰਨ ਗਏ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਖੜੇ ਨੇ, ਇੱਥੋਂ ਤੱਕ ਕਿ ਪ੍ਰਚਾਰ ਵੀ ਉਹਨਾਂ ਦੇ ਹੱਕ ਦਾ ਕਰਨਗੇ। ਪਰ ਹੁਣ ਹਾਲਾਤ ਦੁਬਾਰਾ ਵਿਗੜਦੇ ਨਜ਼ਰ ਆ ਰਹੇ ਨੇ। ਆਉਂਦਾ ਸਮਾਂ ਕਾਂਗਰਸ ਵਾਸਤੇ ਕੀ ਲਿਆਵੇਗਾ, ਉਹ ਸਮਾਂ ਦੱਸੇਗਾ। ਫਿਲਹਾਲ ਦਲਬੀਰ ਗੋਲਡੀ ਦਾ ਇਹ ਬਿਆਨ ਆਪਣੇ ਆਪ 'ਚ ਸਵਾਲ ਖੜੇ ਕਰ ਰਿਹਾ। ਕੀ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.